ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਡੇ ਵਾਸਤੇ ਇੱਕ ਸਪੈਸ਼ਲ ਜਿਹੀ ਵੀਡੀਓ ਲੈ ਕੇ ਆਏ ਹਾਂ। ਨਾ ਕੋਈ ਕੁਕਿੰਗ ਦੀ ਹੈ ਤੇ ਨਾ ਕੋਈ ਹੋਰ, ਬਟ ਹੈ ਬਹੁਤ ਵਧੀਆ ਔਰ ਸਸਤੀ, ਤੇ ਖਾਸ ਕਰਕੇ ਤੁਸੀਂ ਥੰਬਨੇਲ ਤੋਂ ਮਤਲਬ ਕਿ ਪਤਾ ਲੱਗ ਹੀ ਗਿਆ ਹੋਣਾ ਕਿ ਭੈਣਾਂ ਵਾਸਤੇ ਸਪੈਸ਼ਲ ਹੈ। ਉਹ ਤਾਂ ਸਾਰੇ ਕਰ ਸਕਦੇ ਆ, ਬਟ ਭੈਣਾਂ ਵਾਸਤੇ ਜਿਹੜੀ ਹੈ ਨਾ ਇਹ ਵਾਲੀ ਵੀਡੀਓ ਸਪੈਸ਼ਲ ਹੈ। ਤੇ ਮੈਂ ਕਾਫੀ ਟਾਈਮ, ਕਾਫੀ ਦਿਨਾਂ ਤੋਂ ਮੈਂ ਨਾ ਇਸ ਨੂੰ ਮਤਲਬ ਕਿ ਯੂਜ਼ ਕਰ ਰਹੀ ਹਾਂ, ਤੇ ਸੋਚਿਆ ਕਿ ਜੇ ਮੈਨੂੰ ਇਸ ਚੀਜ਼ ਨਾਲ ਮਤਲਬ ਕਿ ਫਾਇਦਾ ਆ ਤਾਂ ਮੈਂ ਤੁਹਾਨੂੰ ਵੀ ਜ਼ਰੂਰ ਇਹ ਵਾਲੀ ਜਿਹੜੀ ਹੈ ਨਾ ਸ਼ੇਅਰ ਕਰਾਂ। ਤੇ ਬਹੁਤ ਹੀ ਵਧੀਆ ਮੈਨੂੰ ਮਤਲਬ ਕਿ ਇਹਦਾ ਇੱਕ ਸਸਤੀ ਜਿਹੀ ਚੀਜ਼ ਦਾ ਬੈਨੀਫਿਟ ਹੋਇਆ ਆ, ਤੇ ਤੁਸੀਂ ਵੀ ਮੈਂ ਕਹਿੰਦੀ ਸੋਚਿਆ ਕਿ ਤੁਸੀਂ ਵੀ ਇਹਦਾ ਬੈਨੀਫਿਟ ਜਿਹੜਾ ਲੈ ਲਓ। ਤੇ ਸਭ ਤੋਂ ਪਹਿਲਾਂ ਜਿਹੜੀ ਇੱਕ ਬਹੁਤ ਹੀ ਸਸਤੀ ਜਿਹੜੀ ਚੀਜ਼ ਆ, ਇਹ ਹੈਗੀ ਆ ਜੀ ਫਟਕੜੀ। ਸਸਤੀ ਆ ਜਾਂਦੀ ਹੈ, ਪੰਜ ਦਸ ਰੁਪਏ 'ਚ ਇਹ ਜਿਹੜੀ ਆ ਜਾਂਦੀ ਆ। ਜੇ ਕਈਆਂ ਕਈ ਵਾਰੀ ਨਾ ਕਈਆਂ ਦੀ ਸਕਿਨ ਤੇ ਮਤਲਬ ਕਿ ਨਾ ਵਾਲ ਬੜੇ ਹੁੰਦੇ ਆ ਹਨਾ, ਇੱਥੇ ਜਿਹੜੇ ਕਈਆਂ ਦੇ ਉੱਪਰ ਇੱਥੇ ਨਾ ਹੈੱਡ ਤੇ ਹੁੰਦੇ ਆ, ਇੱਧਰ ਹੁੰਦੇ ਆ, ਸਾਈਡ ਤੇ ਹੁੰਦੇ ਆ। ਤੇ ਇਸ ਨੂੰ ਮਤਲਬ ਕਿੱਦਾਂ ਕਿੱਦਾਂ ਯੂਜ਼ ਕਰਨਾ ਹੈ। ਦੂਜਾ ਇਹ ਹੈ ਕਿ ਸਕਿਨ ਦੇ ਉੱਪਰ ਜਿਹੜੀ ਆ, ਜਿਹੜੀ ਸਕਿਨ ਸਾਡੀ ਜਿਹੜੀ ਆ ਜ਼ਿਆਦਾ ਢਿੱਲੀ ਜਿਹੀ ਹੋ ਜਾਂਦੀ ਆ, ਉਹ ਇਹਦੇ ਨਾਲ ਵੀ ਬਹੁਤ ਜ਼ਿਆਦਾ ਜਿਹੜਾ ਫਰਕ ਪੈਂਦਾ ਆ। ਬਟ ਜੇ ਤੁਸੀਂ ਕਹੋ ਕਿ ਅੱਜ ਆਪਾਂ ਲਾਉਣੀ ਸਟਾਰਟ ਕੀਤੀ ਹੈ ਤੇ ਕੱਲ੍ਹ ਹੀ ਜਿਹੜਾ ਸਾਨੂੰ ਇਹਦਾ ਫਰਕ ਜਿਹੜਾ ਉਹ ਮਹਿਸੂਸ ਹੋਵੇ, ਪਰ ਇੱਦਾਂ ਕੁਛ ਨਹੀਂ ਹੈਗਾ, ਕਿਉਂਕਿ ਜਿਹੜੀਆਂ ਔਰਗੈਨਿਕ ਚੀਜ਼ਾਂ ਹੁੰਦੀਆਂ ਨੇ ਤੇ ਇਹ ਮਤਲਬ ਕਿ ਹੌਲੀ ਹੌਲੀ ਜਿਹੜੇ ਆ ਇਹਦਾ ਬੈਨੀਫਿਟ ਜਿਹੜਾ ਮਤਲਬ ਕਿ ਖੁਦ ਹੀ ਪਤਾ ਲੱਗਦਾ ਆ ਕਿ ਇਹਦਾ ਹਾਂ ਸਾਨੂੰ ਇਹਦਾ ਅਸਰ ਹੋ ਰਿਹਾ ਆ। ਬਟ ਜਿਹੜੀ ਮੈਂ ਮਤਲਬ ਕਿੱਦਾਂ ਯੂਜ਼ ਕਰਦੀ ਹਾਂ, ਮੈਂ ਇਸ ਨੂੰ ਇੱਕ ਇਹਦਾ ਪੀਸ ਜਿਹੜਾ ਆ ਬਾਥਰੂਮ ਦੇ ਵਿੱਚ ਰੱਖਿਆ ਆ। ਜਿੱਦਾਂ ਬਰੱਸ਼ ਵਗੈਰਾ ਕਰਨ ਤੋਂ ਪਹਿਲਾਂ ਜਿਹੜੀ ਆ ਇਹਨੂੰ ਤੁਸੀਂ ਆਪਣੀ ਸਕਿਨ ਦੇ ਉੱਪਰ ਲਾ ਲਓ, ਤੇ ਬਾਅਦ ਵਿੱਚ ਆਪਣਾ ਨਹਾ, ਜਿੱਦਾਂ ਤੁਸੀਂ ਬਾਅਦ 'ਚ ਨਹਾਉਂਦੇ ਜੇ ਤੇ ਉਹਦੇ ਵਿੱਚ ਬਾਅਦ 'ਚ ਤੁਸੀਂ ਆਪਣਾ ਫੇਸ ਜਿਹੜਾ ਠੰਡੇ ਪਾਣੀ ਨਾਲ ਜਿਹੜਾ ਉਹ ਤੁਸੀਂ ਵਾਸ਼ ਕਰ ਲਓ। ਠੰਡੇ ਪਾਣੀ ਨਾਲ ਵਾਸ਼ ਕਰਨਾ ਫੇਸ ਜਿਹੜਾ ਜ਼ਿਆਦਾ ਜ਼ਰੂਰੀ ਹੈ, ਜ਼ਿਆਦਾ ਗਰਮ ਪਾਣੀ ਨਾਲ ਜਿਹੜਾ ਫੇਸ ਜਿਹੜਾ ਉਹ ਵਾਸ਼ ਜਿਹੜਾ ਉਹਨੂੰ ਨਹੀਂ ਕਰਨਾ ਚਾਹੀਦਾ। ਤੇ ਇਸ ਕਰਕੇ ਇਹਨੂੰ ਲਾਉਣਾ ਕਿੱਦਾਂ ਆ ਕਿ ਜੇ ਕਿਸੇ ਦੇ ਜ਼ਿਆਦਾ ਹੈ ਨਾ ਸਕਿਨ ਦੇ ਉੱਪਰ ਵਾਲ ਨੇ ਤੇ ਉਹ ਇਹਨੂੰ ਲਾਵੇ ਜੀ ਗਰਮ ਪਾਣੀ ਨਾਲ, ਤੇ ਜੇ ਕਿਸੇ ਦੇ ਮਤਲਬ ਸਕਿਨ ਤੇ ਵਾਲ ਨਹੀਂ ਹੈਗੇ ਤੇ ਉਸਨੇ ਵੈਸੇ ਹੀ ਆਪਣੀ ਸਕਿਨ ਜਿਹੜੀ ਆ ਜ਼ਿਆਦਾ ਹੈ ਨਾ ਢਿੱਲੀ ਆ, ਤੇ ਉਹਦੇ ਵਾਸਤੇ ਜਿਹੜੀ ਉਹ ਠੰਡੇ ਪਾਣੀ ਨਾਲ ਹੀ ਜਿਹੜਾ ਤੁਸੀਂ ਇਸ ਨੂੰ ਲਾ ਸਕਦੇ ਜੇ। ਇੱਦਾਂ ਪਹਿਲਾਂ ਤੁਸੀਂ ਇਸ ਨੂੰ ਠੰਡੇ ਪਾਣੀ, ਮੈਂ ਫੇਰ ਦੱਸਦਾਂ ਕਿ ਜਿਹਦੇ ਉੱਪਰ ਜਿਹਦੀ ਸਕਿਨ ਦੇ ਉੱਪਰ ਜ਼ਿਆਦਾ ਵਾਲ ਨੇ ਤੇ ਉਹ ਇਹਨੂੰ ਮਤਲਬ ਕਿੱਦਾਂ ਉਹ ਗਰਮ ਪਾਣੀ ਲੈ ਲੈਣ, ਤੇ ਜਿਨ੍ਹਾਂ ਦੀ ਸਕਿਨ ਤੇ ਵਾਲ ਨਹੀਂ ਉਹਨਾਂ ਨੇ ਉੱਦਾਂ ਹੀ ਇਹਨੂੰ ਸਕਿਨ ਤੇ ਲਾਉਣਾ ਹੈ ਤੇ ਉਹ ਇਹਨੂੰ ਠੰਡੇ ਪਾਣੀ ਨਾਲ ਜਿਹੜਾ ਲਾਉਣ। ਔਰ ਦੂਸਰਾ ਤੁਹਾਨੂੰ ਕਈਆਂ ਨੂੰ ਜ਼ਿਆਦਾ ਪਤਾ ਹੀ ਹੋਣਾ ਕਿ ਫਟਕੜੀ ਦੇ ਜਿਹੜੇ ਕਿੰਨੇ ਜ਼ਿਆਦਾ ਜਿਹੜੇ ਉਹ ਫਾਇਦੇ ਜਿਹੜੇ ਹੈਗੇ ਨੇ ਹੈ ਨਾ, ਤੇ ਬਹੁਤ ਜ਼ਿਆਦਾ ਫਾਇਦੇ ਨੇ। ਜ਼ਿਆਦਾ ਤੁਸੀਂ ਪੀਸ ਜਿਹੜਾ ਨਾ ਚੌਰਸ ਲਿਓ, ਕਿਉਂਕਿ ਜੇ ਦੂਸਰਾ ਤੁਸੀਂ ਕੋਈ ਤਿਕੋਣਾ ਵਗੈਰਾ ਲਓਗੇ ਤੇ ਫਿਰ ਜਿਹੜੀ ਸਕਿਨ ਦੇ ਉੱਪਰ ਜਿਹੜਾ ਤੁਹਾਨੂੰ ਜ਼ਿਆਦਾ ਉੱਪਰ ਵੱਜੇਗਾ। ਤੇ ਇਸ ਕਰਕੇ ਇੱਦਾਂ ਤੁਸੀਂ ਲੈਣਾ ਆ ਇਹਨੂੰ ਫਟਕੜੀ ਨੂੰ ਤੇ ਆਪਣੀ ਸਕਿਨ ਦੇ ਉੱਪਰ ਜਿਹੜਾ ਤੁਸੀਂ ਇਹਨੂੰ ਇੱਦਾਂ ਕਰਕੇ ਹੌਲੀ ਹੌਲੀ ਜਿਹੜੀ ਇੱਦਾਂ ਲਾਉਣਾ ਆ। ਤੇ ਜ਼ਿਆਦਾ ਅੱਖਾਂ ਦੇ ਅੱਖਾਂ ਦੇ ਲਾਗੇ ਜਿਹੜਾ ਜਿਹੜਾ ਇਹਨੂੰ ਨਹੀਂ ਲਾਉਣਾ, ਇਹਨੂੰ ਥੋੜ੍ਹਾ ਜਿਹਾ ਛੱਡ ਕੇ ਇੱਦਾਂ ਲਾਉਣਾ ਆ। ਜਦੋਂ ਥੋੜ੍ਹਾ ਜਿਹਾ ਤੁਹਾਨੂੰ ਲੱਗੇ ਕਿ ਇਹ ਹੈ ਨਾ ਡਰਾਈ ਹੋ ਗਿਆ ਆ, ਫਿਰ ਇਹਨੂੰ ਪਾਣੀ ਦੇ ਵਿੱਚ ਡਿਪ ਕਰ ਲਓ। ਤੇ ਫਾਇਦਾ ਤੁਹਾਨੂੰ ਜਿਹੜਾ ਹੈ ਨਾ ਖੁਦ ਹੀ ਨਜ਼ਰ ਆਏਗਾ ਕਿ ਮੈਨੂੰ ਦੱਸਣ ਦੀ ਜਿਹੜਾ ਇਹ ਲੋੜ ਨਹੀਂ ਹੈਗੀ। ਜਿਹੜੇ ਮੈਨੂੰ ਜਾਣਦੇ ਆ ਉਹਨਾਂ ਨੂੰ ਸ਼ਾਇਦ ਪਤਾ ਹੋਵੇ, ਜਿਹੜੇ ਮੈਨੂੰ ਨਹੀਂ ਫਸਟ ਟਾਈਮ ਦੇਖ ਰਹੇ ਆ ਤੇ ਉਹਨਾਂ ਨੂੰ ਖੁਦ ਹੀ ਜਿਹੜਾ ਪਤਾ ਲੱਗ ਜਾਏਗਾ ਥੋੜ੍ਹੇ ਦਿਨ ਇਹਨੂੰ ਹੈ ਨਾ ਯੂਜ਼ ਕਰਨ 'ਤੇ। ਤੇ ਦੂਸਰਾ ਤੁਸੀਂ ਇਹਨੂੰ ਜਿਹੜੀ ਆ ਸਕਿਨ ਦੇ ਉੱਪਰ ਇੱਦਾਂ ਲਾ ਕੇ ਤੇ ਤੁਸੀਂ ਜਿਹੜੀ ਇੱਕ ਜਦੋਂ ਤੁਸੀਂ ਫੋਰਹੈਡ 'ਤੇ ਲਾਉਣਾ ਨਾ, ਤੇ ਤੁਸੀਂ ਆਪਣੇ ਜਿਹੜੇ ਆ ਆਈ ਆਈਬ੍ਰੋ ਹੈ ਇਹ ਤੋਂ ਥੋੜ੍ਹਾ ਜਿਹਾ ਉੱਪਰ ਕਰਕੇ ਲਾਉਣਾ ਆ, ਇਹਦੇ ਉੱਪਰ ਨਹੀਂ ਲੱਗਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਹੁੰਦਾ ਹੈ ਜੀ ਨਮਕ, ਤੇ ਨਮਕ ਜਿਹੜਾ ਵਾਲਾਂ ਵਾਸਤੇ ਜਿਹੜਾ ਵਾਲ ਜਿਹੜਾ ਉਹ ਝਾੜ ਦਿੰਦਾ ਆ, ਇਸ ਕਰਕੇ ਇਹਦੇ ਉੱਪਰ ਨਹੀਂ ਲੱਗਣਾ ਚਾਹੀਦਾ ਤੁਹਾਡਾ। ਤੇ ਜੇ ਲੱਗ ਵੀ ਜਾਏ ਤਾਂ ਇਹਨੂੰ ਸਾਫ਼ ਕਰ ਲਓ ਫਟਾਫਟ। ਪਲੱਸ ਜੇ ਜੇ ਤੁਹਾਡੀ ਸਕਿਨ ਦੇ ਉੱਪਰ ਹੈ ਨਾ ਉੱਪਰ ਚਿਹਰੇ ਦੇ ਉੱਪਰ ਵਾਲ ਹੈਗੇ ਨੇ ਤੇ ਉਹ ਜਿਹੜੇ ਆ ਤੁਹਾਨੂੰ ਆਪੇ ਘੱਟ ਹੁੰਦੇ ਨਜ਼ਰ ਜਿਹੜੇ ਆ ਉਹ ਆਉਣਗੇ। ਤੇ ਇੱਦਾਂ ਤੁਸੀਂ ਲਾ ਕੇ ਸਕਿਨ ਦੇ ਉੱਪਰ ਜਦੋਂ ਵੀ ਡਰਾਈ ਹੋ ਕੇ ਫਿਰ ਇਹਨੂੰ ਡਿਪ ਕਰ ਲੈਣਾ ਇੱਦਾਂ। ਤੁਸੀਂ ਬੈਟਰ then ਕਿ ਤੁਸੀਂ ਇਹਨੂੰ ਬਾਥਰੂਮ ਦੇ ਵਿੱਚ ਰੱਖ ਲਓ ਤੇ ਡੇਲੀ ਜਦੋਂ ਤੁਸੀਂ ਫਰੈ ਨਹਾਉਣ ਵਗੈਰਾ ਵਾਸਤੇ ਜਾਂਦੇ ਜੇ ਤੇ ਇਹਨੂੰ ਉਦੋਂ ਤੁਸੀਂ ਲਾ ਲਓ। ਬਹੁਤ ਹੀ ਵਧੀਆ ਜਿਹੜੀ ਚੀਜ਼ ਹੈ। ਜੇ ਕਿਸੇ ਦੇ ਫੇਸ 'ਤੇ ਛਾਈਆਂ ਵਗੈਰਾ ਨੇ ਤਾਂ ਉਹ ਵੀ ਜਿਹੜੀਆਂ ਇਹਦੇ ਨਾਲ ਜਿਹੜੀਆਂ ਸਾਫ਼ ਹੋ ਜਾਣਗੀਆਂ। ਤੇ ਇੱਦਾਂ ਲਾ ਕੇ ਤੁਸੀਂ ਇਸ ਨੂੰ ਠੰਡੇ ਪਾਣੀ ਨਾਲ ਫਿਰ ਫੇਸ ਜਿਹੜਾ ਆਪਣਾ ਵਾਸ਼ ਕਰ ਲੈਣਾ। ਤੇ ਇਹਦੇ ਨਾਲ ਜੇ ਤੁਸੀਂ ਇਹਨੂੰ ਪੰਜ ਦਸ ਮਿੰਟ ਤੁਸੀਂ ਲਾ ਕੇ ਰੱਖੋਗੇ ਨਾ, ਤੇ ਫਿਰ ਤੁਹਾਨੂੰ ਖੁਦ ਹੀ ਲੱਗੇਗਾ ਕਿ ਤੁਹਾਡੀ ਜਿਹੜੀ ਸਕਿਨ ਜਿਹੜੀ ਉਹ ਟਾਈਟ ਹੋ ਰਹੀ ਹੈ, ਕਿਉਂਕਿ ਦ- ਕਿਸੇ ਦੇ ਦੱਸਣ ਨਾਲ ਜ਼ਿਆਦਾ ਹੈ ਨਾ ਇੰਨਾ ਜ਼ਿਆਦਾ ਸਾਨੂੰ ਅਸਰ ਨਹੀਂ ਹੁੰਦਾ ਜਿੰਨਾ ਖੁਦ ਆਪਾਂ ਪ੍ਰੈਕਟੀਕਲੀ ਕਿਸੇ ਚੀਜ਼ ਨੂੰ ਕਰਕੇ ਦੇਖਾਂਗੇ, ਫਿਰ ਹੀ ਸਾਨੂੰ ਜ਼ਿਆਦਾ ਉਹ ਪਤਾ ਲੱਗੇਗਾ ਕਿ ਹਾਂ ਸਹੀ ਗੱਲ ਆ। ਤੇ ਜਦੋਂ ਤੁਸੀਂ ਇਹਨੂੰ ਪੰਜ ਦਸ ਮਿੰਟ ਰੱਖਣਾ ਆ, ਪੰਜ ਪੰਜ ਕੁ ਮਿੰਟ ਰੱਖਣਾ ਆ, ਪੰਜ ਮਿੰਟ ਪੰਜ ਮਿੰਟ ਰੱਖਣ ਤੋਂ ਬਾਅਦ ਜਿਹੜੀ ਹੈ ਤੁਹਾਡੀ ਸਕਿਨ ਜਿਹੜੀ ਹੈ ਖੁਦ ਹੀ ਟਾਈਟ ਹੋਣ ਲੱਗ ਜਾਣੀ ਆ। ਤੇ ਫਿਰ ਤੁਸੀਂ ਇਸ ਨੂੰ ਠੰਡੇ ਪਾਣੀ ਨਾਲ ਵਾਸ਼ ਕਰ ਲੈਣਾ। ਤੇ ਹੁਣ ਮੈਂ ਵਾਸ਼ ਕਰਕੇ ਫਿਰ ਅੱਗੇ ਦੱਸਦੀ ਤੁਹਾਨੂੰ। ਹਾਂਜੀ, ਤੇ ਫੇਸ ਮੈਂ ਕਰ ਲਿਆ ਜੀ ਵਾਸ਼, ਤੇ ਉਹ ਵਾਸ਼ ਫੇਸ ਕਰਕੇ ਫਿਰ ਅਗਲਾ ਸਟੈਪ ਤੁਹਾਨੂੰ ਹੈ ਨਾ ਦੱਸਦੇ ਹਾਂ ਕਿ ਦੂਸਰੀ ਨੈਕਸਟ ਚੀਜ਼ ਜਿਹੜੀ ਆਪਾਂ ਕੀ ਲਾਣੀ ਹੈ, ਕਿਉਂਕਿ ਇਹਦੇ ਨਾਲ ਜਿਹੜੀ ਸਕਿਨ ਜਿਹੜੀ ਹੋ ਜਾਂਦੀ ਹੈ ਡਰਾਈ, ਤੇ ਇਸ ਕਰਕੇ ਇਹਦੇ ਉੱਪਰ ਕੁਛ ਨਾ ਕੁਛ ਤੁਸੀਂ ਤੁਹਾਨੂੰ ਫੇਸ ਜਿਹੜਾ ਵਿੱਚ ਜਿਹੜੀ ਕਰੀਮ ਜਿਹੜੀ ਕੋਈ ਵੀ ਤੁਹਾਨੂੰ ਲਾਉਣੀ ਪੈਣੀ ਹੈ। ਬਟ ਬੈਟਰ then ਮੈਂ ਕਹਿੰਦੀ ਹਾਂ ਕਿ ਦੂਸਰੀਆਂ ਮਹਿੰਗੀਆਂ ਕਰੀਮਾਂ ਤੋਂ ਜਿਹੜੇ ਆ ਬੈਟਰ ਹੈ ਕਿ ਤੁਸੀਂ ਘਰ ਦੀ ਇੱਕ ਚੀਜ਼ ਜਿਹੜੀ ਆ ਵਰਤੋ। ਤੇ ਇਹ ਹੈਗਾ ਜੀ ਦੇਸੀ ਘਿਓ, ਉਹ ਵੀ ਇਹ ਗਾਂ ਦਾ ਆ ਔਰ ਘਰ ਦਾ ਆ ਸਪੈਸ਼ਲੀ, ਤੇ ਬਹੁਤ ਹੀ ਵਧੀਆ ਚੀਜ਼ ਹੈ। ਇਹਦੇ ਵਿੱਚ ਵਿਟਾਮਿਨ ਈ ਦੀ ਮਾਤਰਾ ਜਿਹੜੀ ਆ ਕਿ ਘਿਓ ਦੇ ਵਿੱਚ ਜਿਹੜੀ ਆ ਏ ਔਰ ਈ ਦੀ ਬਹੁਤ ਜ਼ਿਆਦਾ ਹੁੰਦੀ ਹੈ। ਤੁਹਾਨੂੰ ਪਤਾ ਕਈ ਜਿਹੜੇ ਆ ਸਕਿਨ ਵਾਸਤੇ ਵਿਟਾਮਿਨ ਈ ਦੇ ਕੈਪਸੂਲ ਵਗੈਰਾ ਜਿਹੜੇ ਉਹ ਯੂਜ਼ ਕਰਦੇ ਨੇ, ਬਹੁਤ ਵਧੀਆ ਜਿਹੜੇ ਉਹ ਵੀ ਹੁੰਦੇ ਨੇ ਹੈ ਨਾ ਵਿਟਾਮਿਨ ਈ ਦੇ ਕੈਪਸੂਲ। ਤੇ ਆਪਾਂ ਵਿਟਾਮਿਨ ਈ ਦੇ ਕੈਪਸੂਲ ਜਿਹੜੇ ਆ ਤੇ ਕਈ ਬਦਾਮਾਂ ਦਾ ਤੇਲ ਹੈ ਨਾ ਜਿਹੜਾ ਲੈ ਆਪਣੀ ਸਕਿਨ 'ਤੇ ਲਾ ਸਕਦੇ ਆ, ਪਰ ਜਿਹੜੇ ਹੁਣ ਜਿੰਨਾ ਕੋਲ ਘਰ ਵਿੱਚ ਹੈ ਨਾ ਬਦਾਮਾਂ ਦਾ ਤੇਲ ਨਹੀਂ ਹੈ ਹੈਗਾ, ਤੇ ਉਹਦੇ ਵਿੱਚ ਵੀ ਵਿਟਾਮਿਨ ਈ ਹੁੰਦਾ ਬਦਾਮ ਦੇ ਤੇਲ ਵਿੱਚ ਵੀ, ਬਟ ਸਾਡੇ ਤੋਂ ਨਹੀਂ ਹੈਗਾ ਹੈ ਨਾ, ਮਤਲਬ ਕਿ ਸਾਰਿਆਂ ਕੋਲ ਮੋਸਟਲੀ ਨਹੀਂ ਹੁੰਦਾ ਇਹ ਵਾਲਾ ਵਿਟਾਮਿਨ ਈ, ਸੋਰੀ ਬਦਾਮਾਂ ਦਾ ਤੇਲ ਸਭ ਨੇ ਨਹੀਂ ਰੱਖਿਆ ਹੁੰਦਾ ਘਰ ਵਿੱਚ। ਪਰ ਇਹ ਸਾਡਾ ਘਿਓ ਆ, ਭਾਵੇਂ ਤੁਸੀਂ ਗਾਂ ਦਾ ਮੈਂ ਇਹ ਮੇਰੇ ਤੋਂ ਗਾਂ ਦਾ ਸੀ, ਮੈਂ ਗਾਂ ਦਾ ਲੈ ਲਿਆ। ਜੇ ਕਿਸੇ ਤੋਂ ਦੂਸਰਾ ਮੱਝ ਦਾ ਹੋਵੇ ਤਾਂ ਉਹ ਵੀ ਤੁਸੀਂ ਹੈ ਨਾ ਲੈ ਸਕਦੇ ਜੇ, ਬਹੁਤ ਹੀ ਵਧੀਆ ਆ। ਤੇ ਇਹਨੂੰ ਵੀ ਤੁਸੀਂ ਰਾਤ ਨੂੰ ਸੌਣ ਲੱਗਿਆਂ ਲਾ ਲਓ, ਰਾਤ ਨੂੰ ਸੌਣ ਲੱਗਿਆਂ ਇਹਨੂੰ ਤੁਸੀਂ ਘਿਓ ਨੂੰ ਲਾ ਲੈਣਾ ਆ ਕਿ ਤੁਹਾਨੂੰ ਸਕਿਨ 'ਤੇ ਖੁਦ ਹੀ ਜਿਹੜਾ ਮਤਲਬ ਕਿ ਆਪਾਂ ਹੈ ਨਾ ਪਾਰਲਰ ਵਗੈਰਾ ਜਾਂਦੇ ਹਾਂ ਤੇ ਮਸਾਜ ਕਰਾਉਂਦੇ ਹਾਂ, ਉਹ ਵੀ ਤਾਂ ਜਿਹੜੀਆਂ ਆਇਲੀ ਜਿਹੜੀਆਂ ਹੁੰਦੀਆਂ ਨੇ ਕਰੀਮਾਂ ਵਗੈਰਾ ਉਹ ਯੂਜ਼ ਕਰਦੇ ਆ ਹੈ ਨਾ, ਸਕਿਨ ਨੂੰ ਸਾਡੀ ਨੂੰ ਮਸਾਜ ਕਰਦੇ ਆ। ਤੇ ਬਟ ਆਪਾਂ ਉਹ ਜਿਹੜੀਆਂ ਹੈ ਨਾ ਡੇਲੀ ਕਿਸ ਕਈਆਂ ਕੋਲ ਨਹੀਂ ਜਾਇਆ ਜਾਂਦਾ ਪਾਰਲਰ ਤੇ, ਮਤਲਬ ਡੇਲੀ ਤੇ ਕੀ ਆ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਵੀ ਨਹੀਂ ਜਾਇਆ ਜਾਂਦਾ, ਪਰ ਜ਼ਰੂਰੀ ਨਹੀਂ ਆ। ਤੁਸੀਂ ਘਰ ਵਿੱਚ ਆਪਣੀ ਸਕਿਨ ਨੂੰ ਥੋੜ੍ਹਾ ਜਿਹਾ ਮੇਨਟੇਨ ਜ਼ਰੂਰ ਰੱਖਣਾ ਚਾਹੀਦਾ ਆ, ਕਿਉਂਕਿ ਹੁਣ ਟਾਈਮ ਨਹੀਂ ਹੈਗਾ, ਪਰ ਜਦੋਂ ਟਾਈਮ ਹੋਣਾ ਉਦੋਂ ਸਾਡੀ ਸਕਿਨ ਨਹੀਂ ਹੋਣੀ। ਤੇ ਇਸ ਕਰਕੇ ਇਹਨੂੰ ਮਤਲਬ ਕਿ ਲਾਉਣਾ ਕਿੱਦਾਂ ਆ, ਲਾਉਣ ਦਾ ਤਰੀਕਾ ਜਿਹੜਾ ਦੱਸਦੀ ਤੁਹਾਨੂੰ ਮੈਂ ਕਿ ਇਹਨੂੰ ਆਪਾਂ ਇੱਦਾਂ ਹੈ ਨਾ ਹੱਥਾਂ 'ਤੇ ਲਾ ਲਿਆ ਆ ਘਿਓ ਨੂੰ, ਤੇ ਇਹਨੂੰ ਚੰਗੀ ਤਰ੍ਹਾਂ ਮਸਾਜ ਇੱਦਾਂ ਕਰਨਾ, ਗਰਮ ਕਰਨਾ। ਬਟ ਇਹ ਨਹੀਂ ਕਿ ਤੁਸੀਂ ਹੱਥਾਂ ਨੂੰ ਸਾਰਾ ਲੱਗ ਜਾਏਗਾ, ਹੱਥਾਂ 'ਤੇ ਨਹੀਂ ਲੱਗੇਗਾ, ਸਕਿਨ 'ਤੇ ਵੀ ਲੱਗੇਗਾ। ਦੂਸਰਾ ਹੱਸਣਾ ਜ਼ਰੂਰੀ ਆ ਵੀ, ਸਭ ਤੋਂ ਵੱਡਾ ਟੌਨਿਕ ਤੇ ਜਿਹੜਾ ਹੱਸਣਾ ਆ ਤੇ ਗੁੱਸਾ ਘੱਟ ਕਰਨਾ ਆ। ਪਰ ਮੈਨੂੰ ਵੀ ਕਦੇ ਕਦੇ ਆ ਜਾਂਦਾ ਆ, ਪਰ ਜ਼ਰੂਰੀ ਨਹੀਂ ਹੈਗਾ, ਪਰ ਕੋਸ਼ਿਸ਼ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ। ਜਦੋਂ ਵੀ ਤੁਹਾਨੂੰ ਗੁੱਸਾ ਆਵੇ ਨਾ, ਪਤਾ ਕੀ ਕਰਿਆ ਕਰੋ, ਬਸ ਸ਼ੀਸ਼ੇ ਦੇ ਸਾਹਮਣੇ ਦੋ ਕੁ ਮਿੰਟ ਆ ਜਾਇਆ ਕਰੋ, ਫਿਰ ਲੱਗਿਆ ਕਰੋ ਵੀ ਜਦੋਂ ਸ਼ੀ ਗੁੱਸੇ 'ਚ ਅਸੀਂ ਜ਼ਿਆਦਾ ਸੋਹਣੇ ਨਹੀਂ ਲੱਗਣ ਡੇ, ਹੱਸਦੇ ਜ਼ਿਆਦਾ ਸੋਹਣੇ ਲੱਗਣ ਡੇ। ਇਸ ਕਰਕੇ ਇਹ ਵਾਲਾ ਮੈਥਡ ਜਿਹੜਾ ਮੈਂ ਵਰਤਦੀ ਹਾਂ, ਤੁਸੀਂ ਵਰਤਿਆ ਕਰੋ। ਹੁਣ ਇੱਦਾਂ ਆਪਾਂ ਗਰਮ ਕਰ ਲਿਆ ਘਿਓ ਨੂੰ, ਦੇਖੋ ਹੱਥਾਂ 'ਤੇ ਲੱਗਾ ਹੈ, ਚਮਕ ਰਿਹਾ ਆ। ਕਹਿੰਦੇ ਨਾ ਸਿਆਣੇ ਲੋਕ ਕਹਿੰਦੇ ਹੁੰਦੇ ਨਾ ਕਿ ਘੜੇ ਦੇ ਵਿੱਚ ਇੱਕ ਵਾਰੀ ਘਿਓ ਪਾ ਕੇ ਬਾਹਰ ਕੱਢ ਦੋ, ਉਹ ਚਮਕਣ ਲੱਗ ਜਾਂਦਾ, ਫਿਰ ਸਾਡਾ ਚਿਹਰਾ ਕਿਉਂ ਨਹੀਂ ਚਮਕੇਗਾ, ਉਹ ਵੀ ਚਮਕੇਗਾ ਕਿ ਨਹੀਂ। ਇਹਨੂੰ ਗਰਮ ਕਰ ਲੈਣਾ ਹੱਥਾਂ ਨੂੰ ਚੰਗੀ ਤਰ੍ਹਾਂ, ਘਿਓ ਨੂੰ, ਹੱਥਾਂ ਨੂੰ ਨਹੀਂ, ਘਿਓ ਨੂੰ ਗਰਮ ਕਰ ਲੈਣਾ। ਫਿਰ ਇਹਨੂੰ ਇੱਦਾਂ ਕਰਕੇ ਇੱਦਾਂ ਤੁਸੀਂ ਮਸਾਜ ਇੱਦਾਂ ਰੋਜ਼ ਜ਼ਰੂਰ ਪੰਜ ਦਸ ਮਿੰਟ ਵਾਸਤੇ ਬਸ ਸੌਣ ਲੱਗਿਆ ਹੀ ਤੁਸੀਂ ਇਹ ਵਾਲਾ ਕੰਮ ਕਰ ਲਓ ਕਿ ਬੈੱਡ 'ਤੇ ਆਉਣ 'ਤੇ ਇਹ ਵਾਲਾ ਘਿਓ ਲਾਓ ਹੱਥਾਂ 'ਤੇ ਅਤੇ ਆਪਣੀ ਸਕਿਨ ਵਾਸਤੇ ਜਿਹੜਾ ਇਹ ਕੰਮ ਤੁਸੀਂ ਖੁਦ ਕਰ ਲਓ। ਇੰਨੀ ਕੁ ਸਕਿਨ ਤੁਹਾਡੀ ਗਰਮ ਹੋ ਜਾਣੀ ਕਿ ਤੁਹਾਡੀ ਖੁਦ ਹੀ ਪਤਾ ਲੱਗ ਜਾਣਾ ਕਿ ਤੁਸੀਂ ਕਿੰਨੀਆਂ ਕੁ ਪਿੰਨੀਆਂ ਖਾਧੀਆਂ ਸਿਆਲ 'ਚ, ਸਕਿਨ ਤੁਹਾਡੀ ਗਲੋ ਹੋ ਜਾਣੀ ਹੈ। ਤੇ ਵੀਡੀਓ ਚੰਗੀ ਲੱਗੀ ਤੇ ਅੱਗੇ ਵੀ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ। ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਰਹੇ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਗਾਂਹ ਤੋਂ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ, ਖਾਸ ਕਰਕੇ ਸਿਹਤ ਵਾਸਤੇ, ਜਿਹੜੀਆਂ ਸਿਹਤ ਵਾਸਤੇ ਚੰਗੀਆਂ ਹੋਣ ਸਾਡੇ ਵਾਸਤੇ, ਤੇ ਉਹ ਵੀਡੀਓ ਲੈ ਕੇ ਆਉਂਦੇ ਰਵਾਂਗੇ ਖਾਣ ਪੀਣ ਵਾਲੀਆਂ। ਤੇ ਐਕਸਰਸਾਈਜ਼ ਜ਼ਰੂਰ ਕਰੋ, ਸਰਦੀਆਂ 'ਚ ਐਕਸਰਸਾਈਜ਼ ਬਹੁਤ ਜ਼ਰੂਰੀ ਹੈ ਕਿ ਫਿਟ ਰਹੋ। ਬਸ ਇੰਨਾ ਹੀ ਆ, ਪੰਜ ਦਸ ਮਿੰਟ ਆਪਣੀ ਸਕਿਨ ਵਾਸਤੇ ਜ਼ਰੂਰ ਜ਼ਰੂਰ ਤੁਸੀਂ ਰਾਤ ਨੂੰ ਕੱਢ ਲਓ ਤੇ ਪੰਜ ਦਸ ਦਿਨਾਂ ਬਾਅਦ ਤੁਹਾਨੂੰ ਖੁਦ ਹੀ ਪਤਾ ਲੱਗ ਜਾਏਗਾ ਕਿ ਹਾਂਜੀ ਸਹੀ ਸਲਾਹ ਕਿਸੇ ਨੇ ਦਿੱਤੀ ਹੈ। ਤੇ ਓਕੇ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।